ਹਾਂਜੀ ਪ੍ਰਧਾਨ ਜੀ, ਜੋ ਅੱਜ ਮੰਡੀ 'ਚ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ, ਕਿਸ ਵਿਸ਼ੇ ਨੂੰ ਲੈ ਕੇ ਚੱਲ ਰਿਹਾ ਜੀ?
ਪਹਿਲਾਂ ਤਾਂ ਮੈਂ ਆਪਣੇ ਪੱਤਰਕਾਰ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਕਿਉਂਕਿ ਜਿਹੜੀ ਤੁਸੀਂ ਸਾਡੀ ਆਵਾਜ਼ ਬੜੀ ਦੂਰ ਤੱਕ ਪਹੁੰਚਾਉਂਦੇ ਹੋ। ਦੂਸਰੀ ਗੱਲ ਇਹ ਹੈ ਵੀ ਅਸੀਂ ਪਰਸੋਂ ਮੰਡੀ ਦਾ ਮਾਰਚ ਕਰਕੇ ਸਾਰੇ ਆੜ੍ਹਤੀਆਂ ਨੂੰ ਤੇ ਸੈਲਰਾਂ ਮਾਲਕਾਂ ਨੂੰ ਸੁਣਾਇਆ ਸੀ, ਅਨਾਉਂਸਮੈਂਟ ਕੀਤੀ ਸੀ ਵੀ ਜਿਹੜੀ ਸਾਡੀ ਬਾਸਮਤੀ ਦਾ ਰੇਟ ਤੁਸੀਂ ਸਹੀ ਲਾਓ। ਇਹਨਾਂ ਹੜਤਾਲ ਕੀਤੀ ਰੱਖੀ ਪਹਿਲਾਂ 5 ਦਿਨ, 8 ਦਿਨ ਵੀ ਉਹ ਹੜਤਾਲ ਤੋੜ ਕੇ ਸਾਡਾ, ਪਰ ਇਹਨਾਂ ਇੱਕੋ ਦਿਨ ਹੜਤਾਲ ਤੋੜੀ ਹੈ ਬਸ। ਉਸ ਤੋਂ ਬਾਅਦ ਫਿਰ ਇਹਨਾਂ ਐਤਵਾਰ ਦੀ ਫਿਰ ਇਹਨਾਂ ਬੰਦ ਕਰਤੀ ਹੈ। ਅੱਜ ਪਹਿਲੀ ਵਾਰ ਹੋਇਆ ਵੀ ਜਿਹੜੀ ਜਲਾਲਾਬਾਦ ਦੀ ਮੰਡੀ ਐਤਵਾਰ ਇਹਨਾਂ ਦੁਬਾਰਾ ਬੰਦ ਕਰਤੀ ਹੈ। ਜਿਹੜਾ ਕਿ ਇਹਨਾਂ ਨੂੰ ਮੈਂ ਕਿਹਾ ਸੀ ਵੀ ਜਿਹੜੀਆਂ ਬਾਹਰ ਦੀਆਂ ਮੰਡੀਆਂ ਦਾ ਜਿੰਨਾ ਰੇਟ ਹੈ, ਉਹ ਰੇਟ ਸਾਨੂੰ ਦਿਓ, ਉਸ ਰੇਟ ਤੇ ਸਾਡੇ ਝੋਨੇ ਖਰੀਦੋ। ਜੇ ਨਹੀਂ ਖਰੀਦਦੇ ਤੇ ਉਹਨਾਂ ਨੂੰ ਚੇਤਾਵਨੀ ਦਿੱਤੀ ਸੀ। ਚੇਤਾਵਨੀ ਇਹ ਦਿੱਤੀ ਸੀ, ਅਸੀਂ ਬਾਹਰ ਜਾ ਕੇ ਜਿਹੜਾ ਬਾਹਰ ਤੋਂ ਸਾਡਾ ਮਾਲ ਆਉਂਦਾ, ਜਿੰਨਾ ਤੁਹਾਡਾ ਮਾਲ ਆਉਂਦਾ ਖਰੀਦਿਆ ਅੰਮ੍ਰਿਤਸਰ ਤੋਂ ਬਾਹਰ ਤੋਂ, ਉਹ ਮਾਲ ਅਸੀਂ ਰੋਕਾਂਗੇ। ਫਿਰ ਨਾ ਤੁਸੀਂ ਕਿਹਾ ਕਿ ਅਸੀਂ ਮਾਲ ਨੂੰ ਰੋਕ ਕੇ ਅਸੀਂ ਉਹ ਮਾਲ ਨਹੀਂ, ਜਿੰਨਾ ਚਿਰ ਸਾਡੇ ਆਪਣੀ ਜਲਾਲਾਬਾਦ ਮੰਡੀ ਦਾ ਤੁਸੀਂ ਮਾਲ ਨਹੀਂ ਖਰੀਦਦੇ। ਪਰ ਇਹਨਾਂ ਦੇ ਦਿਮਾਗ ਤੇ ਇਹਨਾਂ ਦੇ ਕੋਈ ਜੂੰ ਨਹੀਂ ਸਰਕੀ, ਇਸ ਕਰਕੇ ਅੱਜ ਫਿਰ ਇਕੱਠ ਕਰਕੇ ਧਰਨਾ ਲਾਇਆ ਹੈ। ਅਗਰ ਜੇ ਇਸ ਗੱਲ ਤੇ ਫਿਰ ਵੀ ਨਹੀਂ ਇਹ ਮੰਨਦੇ, ਅਗਲਾ ਐਕਸ਼ਨ ਫਿਰ ਐਸਕੇਐਮ ਦੀ ਸਾਰੀ ਮੀਟਿੰਗ ਕਰਕੇ ਫਿਰ ਸੋਚਾਂਗੇ ਕੀ ਕਰਨਾ ਹੈ, ਰੋਡ ਜਾਮ ਕਰਾਂਗੇ ਜਾਂ ਇਹਨਾਂ ਦਾ ਆਉਂਦਾ ਹੋਇਆ ਮਾਲ ਬੰਦ ਕਰਾਂਗੇ।
ਹਾਂਜੀ ਪ੍ਰਧਾਨ ਜੀ, ਇਹੋ ਜਿਹਾ ਕੀ ਕਾਰਨ ਬਣਿਆ ਕਿ ਅੱਜ ਤੁਹਾਨੂੰ ਇਸ ਮੰਡੀ 'ਚ ਧਰਨਾ ਲਾ ਕੇ ਬੈਠਣਾ ਪੈ ਗਿਆ?
ਕਾਰਨ ਹੈ ਜੀ, ਕਿਸਾਨ ਦੀ ਲੁੱਟ ਹੋ ਰਹੀ ਸ਼ਰੇਆਮ। ਪਹਿਲਾਂ ਤਾਂ ਕੁਦਰਤ ਨੇ ਕਿਸਾਨ ਨੂੰ ਮਾਰਿਆ ਹੈ। ਝਾੜ ਲਗਭਗ ਕਿਸਾਨ ਦਾ ਖਰਚਾ ਵੀ ਪੂਰਾ ਨਹੀਂ ਹੋ ਰਿਹਾ। ਸਰਕਾਰ ਨੇ ਐਮਐਸਪੀ ਝੋਨੇ ਤੇ ਦਿੱਤੀ ਹੋਈ ਹੈ, ਪਰ ਉਸ ਝੋਨੇ ਤੇ ਜਿਹੜਾ ਪ੍ਰਮਾਣਿਤ ਫਸਲਾਂ ਨੇ ਜਾਂ ਪ੍ਰਮਾਣਿਤ ਬੀਜ ਸੀ ਝੋਨੇ ਦੇ, ਉਹਨਾਂ ਤੇ ਕੱਟ ਲਾਇਆ ਜਾ ਰਿਹਾ ਹੈ। ਪਤਾ ਲੱਗਿਆ ਵੀ 100 ਰੁਪਏ ਤੋਂ ਲੈ ਕੇ 150 ਰੁਪਏ ਤੱਕ। ਤੇ ਸਰਕਾਰ ਜਿਹੜੀ ਉਹ ਕੁੰਭਕਰਨ ਦੀ ਨੀਂਦ ਸੁੱਤੀ ਹੈ, ਸੋ ਉਹ ਅਸੀਂ ਲੁੱਟ ਨਹੀਂ ਹੋਣ ਦਿਆਂਗੇ। ਦੂਜਾ ਜਿਹੜਾ ਬਾਸਮਤੀ ਹੈ, ਉਹਦੇ ਤੇ ਸ਼ੈਲਰਾਂ ਦਾ ਮਾਲਕ ਜਿਹੜੇ ਉਹ ਪੂਲ ਕਰਕੇ ਬੈਠੇ ਹੈ। ਜਦੋਂ ਵੀ ਕਿਸਾਨ ਢੇਰੀ ਲੈ ਕੇ ਆਉਂਦਾ ਹੈ, ਉਹਨੂੰ ਠੁੱਡਿਆਂ ਨਾਲ ਖਿਲਾਰਿਆ ਜਾਂਦਾ, ਉਹਨੂੰ ਕਹਿ ਲਈਏ ਵੀ ਬੇਇੱਜ਼ਤ ਕੀਤਾ ਜਾਂਦਾ ਉਹਦੀ ਢੇਰੀ ਨੂੰ ਤੇ ਨਾਲ ਹੀ ਕਿਸਾਨ ਨੂੰ, ਕਿਉਂਕਿ 6 ਮਹੀਨਿਆਂ ਵਾਸਤੇ ਪੁੱਤਾਂ ਵਾਂਗ ਪਾਲੀ ਹੁੰਦੀ ਹੈ। ਜਦੋਂ ਕਿਸਾਨ ਦੇ ਕੋਲੇ ਜਿਣਸ ਹੈ, ਉਦੋਂ ਠੁੱਡਿਆਂ ਨਾਲ ਰੋਲਿਆ ਜਾਂਦਾ ਹੈ ਤੇ ਜਦੋਂ ਅਸੀਂ ਵੇਚ ਲਾਂਗੇ ਤੇ ਨਾਲ ਦੀ ਨਾਲ ਹੀ ਉਹਨਾਂ ਦਾ ਆਪਦਾ ਰੇਟ ਹੋ ਜਾਏਗਾ, ਯਾਨੀ ਕਿ ਘੰਟੇ ਬਾਅਦ ਹੀ ਸਾਡੀ 6 ਮਹੀਨਿਆਂ ਦੀ ਫਸਲ ਪਾਲੀ ਉਹਨਾਂ ਦਾ ਆਪ ਦੀ ਜਦੋਂ ਖਰੀਦ ਲੈਣਗੇ, ਸਾਨੂੰ ਲੁੱਟ ਲੈਣਗੇ ਤੇ ਫਿਰ ਉਹ ਆਪਣੀ ਮਰਜ਼ੀ ਦੇ ਮੁਤਾਬਕ ਚੌਲ ਵੇਚਦੇ ਆ। ਸੋ ਇਸ ਵਾਸਤੇ ਸਾਡਾ ਜਿਹੜਾ ਇਸ ਕਰਕੇ ਇਕੱਠੇ ਹੋਏ ਹੈ, ਕਿਸਾਨਾਂ ਨੂੰ ਚੇਤਨ ਕਰ ਰਹੇ ਹੈ ਵੀ ਆਪਦੀ ਫਸਲ ਕੌਡੀਆਂ ਦੇ ਭਾਅ ਨਾ ਵੇਚੋ, ਕਿਉਂਕਿ ਬਾਹਰਲੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਰੇਟ ਹੈ, ਉਹ 4400, 4500 ਰੁਪਏ ਦੇ ਕਰੀਬ ਹੈ। ਜਿਹੜੀ ਡੀਪੀ ਹੈ, ਮੁੱਛਲ ਹੈ, ਉਹਦਾ 4000 ਦੇ ਕਰੀਬ ਹੈ। ਤੇ ਜਲਾਲਾਬਾਦ ਦੀ ਮੰਡੀ ਦੇ ਵਿੱਚ ਜਿਹੜੀ ਡੀਪੀ ਉਹ 3200 ਰੁਪਏ ਤੇ ਜਿਹੜੀ ਪਰ ਆਪਣੇ ਬਾਸਮਤੀ 1121 ਉਹਦਾ ਰੇਟ ਸਿਰਫ 3600 ਰੁਪਏ ਹੈ ਤੇ ਜਿਹੜੀ 17 18 ਉਹਦਾ ਰੇਟ ਵੀ 3200 ਰੁਪਏ ਹੈ। ਸੋ ਸਿੱਧੀ ਸਿੱਧੀ 1000 ਰੁਪਏ ਦਾ ਜਿਹੜੀ ਉਹ ਕਿਸਾਨਾਂ ਨਾਲ ਲੁੱਟ ਹੋ ਰਹੀ ਹੈ। ਸੋ ਇਸ ਵਾਸਤੇ ਸਾਡੀ ਮੰਗ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਜਿਹੜੇ ਸ਼ੈਲਰ ਮਾਲਕ ਨੇ, ਜਿਹੜੇ ਉਹਨਾਂ ਦੇ ਪਰਚੇਜਰ ਨੇ, ਉਹ ਕੱਲਾ ਕੱਲਾ ਮੰਨ ਲਓ ਆੜ੍ਹਤੀਏ ਕੋਲ ਨਾ ਜਾਏ, ਉਹ ਬਕਾਇਦਾ ਜਿੰਨੇ ਸ਼ੈਲਰ ਮਾਲਕ ਨੇ ਖੁੱਲ੍ਹੀ ਬੋਲੀ ਲਾਉਣ, ਜਿਵੇਂ ਪਹਿਲਾਂ ਲੱਗਦੀ ਹੁੰਦੀ ਸੀ, ਪਰ ਉਹ ਖੁੱਲ੍ਹੀ ਬੋਲੀ ਲਾਉਣ, ਸਾਨੂੰ ਵੀ ਪਤਾ ਲੱਗੇ ਕਿ ਸਾਡੀ ਜਿਣਸ ਦਾ ਰੇਟ ਘੱਟ ਕਿਉਂ ਹੈ। ਸੋ ਇਹ ਸਾਰਾ ਪੂਲ ਕਰਕੇ, ਮਿਲੀ ਭੁਗਤ ਕਰਕੇ ਕਿਸਾਨਾਂ ਦੀ ਲੁੱਟ ਕਰਨਾ ਚਾਹੁੰਦੇ ਨੇ। ਸੋ ਅਸੀਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇ ਇਸੇ ਤਰ੍ਹਾਂ ਹੀ ਬਿਲਕੁਲ ਆਪਣੀ ਮਰਜ਼ੀ ਦੇ ਨਾਲ ਹੀ ਹੜਤਾਲ ਕਰਕੇ ਬੈਠ ਜਾਂਦੇ ਨੇ ਬਿਨਾਂ ਪੁੱਛੇ ਦੱਸੇ ਤੋਂ, ਸਾਡਾ ਜਿਹੜੀ ਬਚੀ ਹੋਈ ਜਿਣਸ ਹੈ ਸੋਨੇ ਵਰਗੀ ਹੈ, ਇਹਨੂੰ ਕੌਡੀਆਂ ਦੇ ਭਾਅ ਮਤਲਬ ਰੋਲਿਆ ਜਾ ਰਿਹਾ ਹੈ, ਸਾਡੇ ਕੋਲ ਸਾਨੂੰ ਰੁਲਾਇਆ ਜਾ ਰਿਹਾ ਹੈ, ਮੌਸਮ ਨੇ ਸਾਨੂੰ ਮਾਰਿਆ ਹੈ, ਤਾਂ ਹੁਣ ਸਾਡੀ ਸ਼ੈਲਰ ਮਾਲਕ ਲੁੱਟ ਕਰਕੇ ਕਿਸਾਨ ਨੂੰ ਮਾਰਨਾ ਚਾਹੁੰਦੇ ਨੇ, ਤਾਂ ਕਿ ਜ਼ਮੀਨਾਂ ਤੋਂ ਵਿਹਲੇ ਕਰਨਾ ਚਾਹੁੰਦੇ ਨੇ ਸਾਨੂੰ। ਸੋ ਸੰਯੁਕਤ ਕਿਸਾਨ ਮੋਰਚੇ ਦੀ ਮੰਗ ਹੈ ਬੋਲੀ ਖੁੱਲ੍ਹੀ ਲਾਈ ਜਾਵੇ, ਕਿਸਾਨਾਂ ਨੂੰ ਲੁੱਟਿਆ ਨਾ ਜਾਵੇ ਤੇ ਜਿਹੜੇ ਕਿਸਾਨਾਂ ਨੂੰ ਕੱਟ ਲੱਗਿਆ ਪਰਮਲ ਦੇ ਉੱਤੇ, ਉਹ ਸਰਕਾਰ ਉਹਨਾਂ ਦੀ ਬਾਂਹ ਫੜੇ ਜੇ ਆੜ੍ਹਤੀਆਂ ਨਹੀਂ ਦੇ ਰਿਹਾ, ਕਿਉਂਕਿ ਸਰਕਾਰ ਵੱਲੋਂ ਪੂਰੇ ਪੈਸੇ ਆਏ ਨੇ। ਤੇ ਅਸੀਂ ਆੜ੍ਹਤੀਆਂ ਨੂੰ ਵੀ ਕਹਿੰਦੇ, ਸ਼ੈਲਰ ਮਾਲਕ ਦੂਜੇ ਕਿਸਾਨਾਂ ਨੂੰ ਵੀ ਕਹਿੰਦੇ ਆ ਕਿ ਜਿਹਦੇ ਨੂੰ ਕੱਟ ਲੱਗਿਆ ਉਹ ਸੰਯੁਕਤ ਕਿਸਾਨ ਮੋਰਚਾ ਹਾਜ਼ਰ ਹੈ। ਜਲਾਲਾਬਾਦ ਦੇ ਵਿੱਚ 7 ਤੋਂ 8 ਜਥੇਬੰਦੀਆਂ ਤੁਹਾਡੇ ਇੱਥੇ ਹਾਜ਼ਰ ਨੇ, ਉਹਨਾਂ ਨਾਲ ਤਾਲਮੇਲ ਕਰਕੇ ਅਸੀਂ ਵੀ 1 ਰੁਪਈਏ ਦਾ ਵੀ ਕਿਸੇ ਨੂੰ ਕੱਟ ਨਹੀਂ ਲੱਗਣ ਦਿਆਂਗੇ।
ਜਿੱਥੇ ਵੇਖਿਆ ਜਾਏ ਸਰਕਾਰ ਬੜੀ ਵੱਡਾ ਨਾਅਰਾ ਮਾਰ ਕੇ ਆਈ ਸੀ ਵੀ ਆਮ ਲੋਕਾਂ ਦੀ ਸਰਕਾਰ ਆ। ਇੱਕ ਪਾਸੇ ਸਰਕਾਰ ਦੇ ਆਉਂਦੇ ਲੋਕ ਹੜ੍ਹਾਂ ਦੀ ਮਾਰ ਨਾਲ ਮਰ ਰਿਹਾ, ਦੂਸਰੇ ਪਾਸੇ ਮੰਨ ਲਓ ਇੱਧਰ ਮੰਡੀਆਂ 'ਚ ਰੁਲ ਰਿਹਾ ਕਿਸਾਨ, ਤੇ ਕੀ ਕਹਿਣਾ ਚਾਹੁੰਦੇ ਕਿ ਸਰਕਾਰ ਦਾ ਆਮ ਲੋਕਾਂ ਵਾਲਾ ਰਵੱਈਆ ਜੀ?
ਕਿਸਾਨ ਜਿਹੜੀ ਸਰਕਾਰ ਹੈ ਉਦੋਂ ਲੰਘ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਦੇ ਸ਼ੈਲਰ ਮਾਲਕ ਮੁੱਖ ਮੰਤਰੀ ਨੂੰ 15 ਲੱਖ, 15.5 ਲੱਖ ਰੁਪਏ ਦੇ ਕੇ ਆਏ ਨੇ, ਸਿੱਧੀ ਰਿਸ਼ਵਤ ਦੇ ਕੇ ਆਏ ਨੇ। ਸੋ ਉਹ ਇਸੇ ਕਰਕੇ ਦੇ ਕੇ ਯਾਰ ਬਿਲਕੁਲ ਸਾਨੂੰ ਨਾ ਪੁੱਛੇ, ਸਾਡੇ ਵੱਲ ਨਾ ਦੇਖੇ। ਇਹ ਸਰਕਾਰ ਨੇ ਤਾਂ ਪੰਜਾਬ ਦਾ ਮਲੀਆ ਮੇਟ ਕਰਕੇ ਰੱਖਤਾ, ਕਿਸਾਨ ਡੋਬ ਕੇ ਰੱਖਤੇ ਤੇ ਜਿਹੜਾ ਬਚਿਆ ਉਹਨਾਂ ਨੂੰ ਮੰਡੀਆਂ ਵਿੱਚ ਰੋਲ ਕੇ ਰੱਖਤਾ। ਸੋ ਜਿਹੜੀ ਇਹ ਆਪਣੀ ਭਗਵੰਤ ਮਾਨ ਦੀ ਸਰਕਾਰ ਹੈ ਤੇ ਕੇਜਰੀਵਾਲ, ਇਹ ਬਿਲਕੁਲ ਬੀਜੇਪੀ ਦੀ ਬੀ ਟੀਮ ਹੈ ਤੇ ਇਸੇ ਕਰਕੇ ਹੀ ਕਿਸਾਨਾਂ ਨੂੰ ਮਾਰ ਕੇ ਇਸ ਕਿਸਾਨਾਂ ਦੀ ਜ਼ਮੀਨ ਹੜੱਪਣਾ ਚਾਹੁੰਦੇ ਆ। ਸਭ ਤੋਂ ਵੱਡੀ ਗੱਲ ਇਹ ਹੈ।
ਧੰਨਵਾਦ। ਹਾਂਜੀ ਪ੍ਰਧਾਨ ਜੀ, ਜਿੱਥੇ ਇੱਕ ਪਾਸੇ ਕਿਸਾਨ ਮੰਡੀਆਂ 'ਚ ਰੁਲ ਰਿਹਾ, ਦੂਸਰੇ ਪਾਸੇ ਹੜ੍ਹਾਂ ਦੀ ਮਾਰ, ਤੀਸਰਾ ਪਰਾਲੀ ਨੂੰ ਅੱਗ ਲਾਉਣ ਦਾ ਵਿਸ਼ਾ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹ ਜੋ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਸੀ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆਪਦਾ ਰਵੱਈਆ ਦਿਖਾ ਰਹੀ ਹੈ ਆਮ ਦਾ?
ਇਹ ਆਮ ਆਦਮੀ ਦਾ ਰਵੱਈਆ ਨਹੀਂ ਦਿਖਾ ਰਹੀ, ਇਹ ਖਾਸ ਆਦਮੀਆਂ ਦਾ ਰਵੱਈਆ ਦਿਖਾ ਰਹੀ ਹੈ। ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇੱਥੇ ਮੀਟਿੰਗ ਕਰਕੇ ਜੋ ਸਾਡੀ ਜਲਾਲਾਬਾਦ ਦੀ ਦਾਣਾ ਮੰਡੀ ਦੇ ਵਿੱਚ ਕਿਸਾਨਾਂ ਦੀ ਲੁੱਟ ਕਰ ਰਹੀ ਆ, ਆੜ੍ਹਤੀਏ, ਸ਼ੈਲਰ ਮਾਲਕ ਤੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਇਹ ਤਿੱਕੜੀ ਸਾਡੀ ਜਿਹੜੀ ਲੁੱਟ ਕਰਦੀ ਹੈ, ਇਹਨੂੰ ਰੋਕਣ ਦੇ ਲਈ ਅੱਜ ਅਸੀਂ ਇੱਥੇ ਚੇਤਾਵਨੀ ਜਿਹੜਾ ਧਰਨਾ ਦੇ ਕੇ ਚੱਲੇ ਹੈਗੇ ਆ।
ਤੇ ਨਾਲ ਅਸੀਂ ਇਹਨਾਂ ਨੂੰ ਐਲਾਨ ਕਰਦੇ ਹਾਂ ਵੀ ਜੇਕਰ ਸਾਡੇ ਇਹ ਕਿਸਾਨਾਂ ਦੀ ਪੂਲ ਕਰਕੇ ਇਹਨਾਂ ਨੇ ਲੁੱਟ ਕਰਨੀ ਨਾ ਬੰਦ ਕੀਤੀ, ਤਾਂ ਅਸੀਂ ਇਹਦੇ ਤੇ ਤੁਰੰਤ ਤਿੱਖਾ ਐਕਸ਼ਨ ਦੇਣ ਲਈ ਮਜਬੂਰ ਹੋਵਾਂਗੇ। ਤੇ ਜਿਹੜੀ ਗੱਲ ਤੁਸੀਂ ਪਰਾਲੀ ਦੇ ਮਾਮਲੇ ਤੇ ਕੀਤੀ ਹੈਗੀ ਆ, ਪਰਾਲੀ ਅਸੀਂ ਕਹਿੰਦੇ ਹਾਂ ਵੀ ਜਿਹੜੀਆਂ ਗ੍ਰੀਨ ਟ੍ਰਿਬਿਊਨਲ ਦੀਆਂ ਸਿਫਾਰਸ਼ਾਂ ਹੈਗੀਆਂ, ਉਹ ਕਹਿੰਦੇ ਵੀ 1 ਕੁਇੰਟਲ ਮਗਰ ਕਿਸਾਨਾਂ ਨੂੰ 200 ਰੁਪਏ ਪ੍ਰਤੀ ਤੁਸੀਂ ਜਿਹੜਾ ਬੋਨਸ ਦਿਓ, ਜਾਂ ਤੁਸੀਂ 7000 ਰੁਪਏ ਕਿਸਾਨ ਨੂੰ ਪ੍ਰਤੀ ਏਕੜ ਖਰਚਾ ਦਿਓ ਸਰਕਾਰ ਵੱਲੋਂ, ਤਾਂ ਜੋ ਪਰਾਲੀ ਦਾ ਪ੍ਰਬੰਧ ਕਰ ਸਕੇ। ਤੀਜਾ, ਉਹਨਾਂ ਨੇ ਜਿਹੜੀਆਂ ਬੇਲਰ ਜਾਂ ਹੋਰ ਜਿਹੜੀਆਂ ਮਸ਼ੀਨਾਂ ਪਿੰਡਾਂ ਦੇ ਵਿੱਚ ਮੁਹੱਈਆ ਕਰਾਈਆਂ, ਵੀ ਜੇ ਉਹ ਸਾਡੇ ਲੋਕਾਂ ਨੂੰ ਹਾਲੇ ਤੱਕ ਇੱਦਾਂ ਦਾ ਸਰਕਾਰ ਨੇ 1% ਵੀ ਕਦਮ ਨਹੀਂ ਪੁੱਟਿਆ ਹੈਗਾ, ਸਾਡੇ ਤਾਂ ਅਸੀਂ ਦੇਖਿਆ ਪਿੰਡਾਂ ਦੇ ਵਿੱਚ ਕੋਈ ਮਸ਼ੀਨਾਂ ਨਹੀਂ ਹੈਗੀਆਂ, ਤਾਂ ਸਾਡੇ ਲੋਕਾਂ ਦੀ ਮਜਬੂਰੀ ਆ ਵੀ ਅਸੀਂ ਇਸ ਐਡੀ ਪਰਾਲੀ ਨੂੰ ਸਾਂਭਾਂਗੇ ਕਿਵੇਂ? ਤਾਂ ਸਾਡੀ ਇਹ ਮਜਬੂਰੀ ਆ ਵੀ ਸਾਨੂੰ ਅੱਗ ਲਾਉਣੀ ਪਊਗੀ। ਜੇਕਰ ਪ੍ਰਸ਼ਾਸਨ ਕਿਸੇ ਕਿਸਮ ਦੀ ਧੱਕੇਸ਼ਾਹੀ ਕਰੂਗਾ, ਤਾਂ ਇਹ ਜਿਹੜੀ ਖਾਸ ਆਦਮੀਆਂ ਦੀ ਸਰਕਾਰ ਹੈਗੀ ਆ, ਇਹਨੂੰ ਅਸੀਂ ਮੂੰਹ ਤੋੜਵਾਂ ਜਵਾਬ ਦੇਣ ਲਈ ਮਜਬੂਰ ਹੋਵਾਂਗੇ।
ਧੰਨਵਾਦ ਜੀ।
ਸ਼ੁਕਰੀਆ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤੁਹਾਡਾ ਮੈਸੇਜ ਹੁਣੇ ਮਿਲਿਆ, ਐਸਡੀਐਮ ਸਾਹਿਬ ਨੇ ਮੀਟਿੰਗ ਤੇ ਜਾਣਾ, ਮੈਂ ਵੀ ਜਾਣਾ ਸੀ, ਤੇ ਸੀਆਈਡੀ ਡਿਪਾਰਟਮੈਂਟ ਮੈਨੂੰ ਕਹਿੰਦੇ ਜੀ ਆਪਣੇ ਭਰਾ ਬੈਠੇ, ਮੈਂ ਹੁਣੀ ਪਹਿਲਾਂ ਇੱਧਰ ਆਉਣਾ ਤੇ ਤੁਹਾਡਾ ਮੰਗ ਪੱਤਰ ਮੈਨੂੰ ਮਿਲ ਗਿਆ। ਮੈਂ ਹੁਣੀ ਸਾਡੇ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਾ ਕੇ ਤੁਹਾਡੇ ਮਸਲੇ ਉਹਨਾਂ ਦੇ ਉੱਤੇ ਲਿਆਉਣਾ ਧਿਆਨ 'ਚ, ਤੇ ਕੋਸ਼ਿਸ਼ ਕਰਦੇ ਅਸੀਂ ਬਹੁਤ ਜਲਦੀ ਅਸੀਂ ਤੁਹਾਡੇ ਮਸਲੇ ਹੱਲ ਕਰੀਏ। ਬਹੁਤ ਧੰਨਵਾਦ।
ਹਾਂਜੀ, ਸਾਡੀ ਪਿਛਲੇ ਦਿਨਾਂ ਤੋਂ ਸਾਡੇ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ, ਜਿਹੜੀ ਆੜ੍ਹਤੀਆਂ ਵੱਲੋਂ, ਸ਼ੈਲਰ ਮਾਲਕਾਂ ਵੱਲੋਂ ਤੇ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਸਾਡੇ ਕਿਸਾਨਾਂ ਨੂੰ ਖੱਜਲ ਖਰਾਬ ਕੀਤਾ ਜਾ ਰਿਹਾ ਤੇ ਪੂਲ ਕਰਕੇ ਕਿਸਾਨਾਂ ਦੀ ਬਾਸਮਤੀ ਤੇ ਤੇ ਦੂਜੇ ਝੋਨੇ ਦੇ ਉੱਤੇ ਜਿਹੜਾ ਕੱਟ ਲਾਇਆ ਜਾ ਰਿਹਾ। ਸਾਡੇ ਇਤਰਾਜ਼ ਆ, ਸਾਡਾ ਕਿਰਪਾ ਕਰਕੇ ਸਾਡੀ ਬੇਨਤੀ ਆ ਕਿ ਇਹਨਾਂ ਮਸਲਿਆਂ ਦਾ ਫੌਰੀ ਸਾਡਾ ਹੱਲ ਕੀਤਾ ਜਾਵੇ। ਖੁੱਲ੍ਹੀ ਬੋਲੀ ਦੇ ਵਿੱਚ ਸਾਡੇ ਕਿਸਾਨਾਂ ਦਾ ਜਿਹੜਾ ਮਾਲ।